hello ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Made punjabi ਤੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਰੀਰਕ ਤੌਰ ਤੇ ਇੱਕ ਸਮੇਂ ਪਿਸ਼ਾਬ ਕਰਨਾ ਅਤੇ ਖੂਨ ਦੇਣਾ ਅਸੰਭਵ ਹੈ। ਵਾਲ ਕਦੇ ਵੀ ਤੁਹਾਡੀ ਹੱਥ ਦੀ ਹਥੇਲੀ ਤੇ ਨਹੀਂ ਆਉਂਦੇ। ਦੁਨੀਆ ਦੇ ਸਭ ਤੋਂ ਛੋਟੇ ਮਾਤਾ-ਪਿਤਾ 8 ਅਤੇ 9 ਸਾਲ ਦੇ ਸਨ ਅਤੇ ਉਹ ਚੀਨ ਵਿੱਚ ਰਹਿੰਦੇ ਸਨ। ਸੰਸਾਰ ਵਿੱਚ ਜਿੰਨੇ ਵੀ ਮਨੁੱਖ ਰਹਿ ਚੁੱਕੇ ਹਨ, ਉਹਨਾਂ ਵਿੱਚੋਂ 10% ਹੀ ਮੌਜੂਦਾ ਸਮੇਂ ਵਿੱਚ ਜੀਵਤ ਹਨ। ਤੁਹਾਡੇ ਸਿਰ ਵਿੱਚ 22 ਹੱਡੀਆਂ ਹੁੰਦੀਆਂ ਹਨ। ਤੁਸੀਂ ਟੈਲੀਵਿਜ਼ਨ ਦੇਖਦੇ ਹੋਏ ਸੌਣ ਨਾਲੋਂ ਜ਼ਿਆਦਾ ਕੈਲੋਰੀ ਖਾਂਦੇ ਹੋ। ਬੁੱਧੀਮਾਨ ਲੋਕਾਂ ਦੇ ਵਾਲਾਂ ਵਿੱਚ ਜ਼ਿੰਕ ਅਤੇ ਕਾਪਰ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ। ਮਨੁੱਖ ਦੇ ਇੱਕ ਵਾਲ ਦੀ ਉਮਰ 3 ਤੋਂ 4 ਸਾਲ ਹੁੰਦੀ ਹੈ। ਔਸਤਨ ਮਨੁੱਖ ਦਿਨ ਵਿੱਚ ਲਗਭਗ 14 ਵਾਰ ਪੇਟ ਦੀ ਹਵਾ ਨੂੰ ਆਪਣੇ ਸਰੀਰ ਵਿੱਚੋਂ ਬਾਹਰ ਕੱਢਦਾ ਹੈ। ਜ਼ਿਆਦਾ ਖਾਣ ਤੋਂ ਬਾਅਦ ਤੁਹਾਡੇ ਸੁਣਨ ਦੀ ਸ਼ਕਤੀ ਘੱਟ ਹੋ ਜਾਂਦੀ ਹੈ। ਤੁਹਾਡੀ ਨੱਕ ਲਗਭਗ 50,000 ਕਿਸਮਾਂ ਦੀਆਂ ਗੰਧਾਂ ਨੂੰ ਸੁੰਘ ਸਕਦੀ ਹੈ ਅਤੇ ਅੱਖਾਂ 10 ਮਿਲੀਅਨ ਰੰਗਾਂ ਨੂੰ ਪਛਾਣ ਸਕਦੀਆਂ ਹਨ। 60 ਸਾਲ ਦੀ ਉਮਰ ਤੋਂ ਬਾਅਦ 60% ਬਜ਼ੁਰਗ ਅਤੇ 40% ਬਜ਼ੁਰਗ ਔਰਤਾਂ ਸੌਣ ਵੇਲੇ ਖੁਰਕਣ ਲੱਗਦੀਆਂ ਹਨ। ਲਗਭਗ 90% ਬਿਮਾਰੀਆਂ ਤਣਾਅ ਕਾਰਨ ਲੱਗਦੀਆਂ ਹਨ। ਅਸੀਂ ਸ਼ਾਮ ਦੀ ਬਜਾਏ ਸਵੇਰ ਵੇਲੇ 1 ਸੈਂਟੀਮੀਟਰ ਲੰਮੇ ਲੱਗਦੇ ਹਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਪੰਜਾਬੀ ਮੇਡ ਨੂੰ ਸਬਸਕ੍ਰਾਈਬ ਕਰ ਲਓ।